ਅੰਮ੍ਰਿਤਸਰ ਦੇ ਪਾਸ਼ ਇਲਾਕੇ ਰਣਜੀਤ ਐਵਨਿਊ ਵਿਖੇ ਤੜਕਸਾਰ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ ਅਤੇ 24 ਸਾਲਾਂ ਨੌਜਵਾਨ ਨੀਰਜ ਕੁਮਾਰ ਹਾਊਸਿੰਗ ਬੋਰਡ ਦਾ ਰਹਿਣ ਵਾਲਾ ਹੈ, ਜਿਸ ਦੇ ਉੱਪਰ ਗੋਲੀਆਂ ਚੱਲੀਆਂ। ਰਣਜੀਤ ਐਵਨਿਊ ਵਿਖੇ ਪ੍ਰਾਈਵੇਟ ਕੰਪਨੀ ਦੇ ਵਿੱਚ ਇਹ ਸ਼ਖਸ ਕੰਮ ਕਰਦਾ ਸੀ ਅਤੇ ਕੁਝ ਨੌਜਵਾਨਾਂ ਦੇ ਵੱਲੋਂ ਨੀਰਜ ਕੁਮਾਰ ਤੇ ਆ ਕੇ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਦੇ ਚਲਦੇ ਨੀਰਜ ਕੁਮਾਰ ਗੰਭੀਰ ਰੂਪ ਦੇ ਵਿੱਚ ਪਹਿਲਾਂ ਜ਼ਖਮੀ ਹੋ ਗਿਆ ਅਤੇ ਇਲਾਜ ਦੇ ਲਈ ਇਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਅਤੇ ਉੱਥੇ ਇਲਾਜ ਦੇ ਦੌਰਾਨ ਨੌਜਵਾਨ ਦੀ ਮੌਤ ਹੋ ਗਈ। ਇਸ ਮੌਕੇ ਨੀਰਜ ਕੁਮਾਰ ਦੀ ਮਾਤਾ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਦਾ ਲੜਕਾ ਰਣਜੀਤ ਐਵਨਿਊ ਵਿਖੇ ਕਿਸੇ ਪ੍ਰਾਈਵੇਟ ਕੰਪਨੀ ਦੇ ਵਿੱਚ ਡਰਾਈਵਰੀ ਦਾ ਕੰਮ ਕਰਦਾ ਸੀ ਅਤੇ ਅੱਜ ਸਵੇਰੇ ਤੜਕਸਾਰ ਜਦੋਂ ਉੱਠ ਕੇ ਬਾਹਰ ਗਿਆ ਤਾਂ ਕੁਝ ਨੌਜਵਾਨਾਂ ਦੇ ਵੱਲੋਂ ਉਸ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ।
ਮੇਰਾ ਨਾਮ ਰਜਨੀ ਹੈ ਜੀ।
ਕੀ ਗੱਲਬਾਤ ਹੋਈ ਹੈ?
ਪਤਾ ਨਹੀਂ, ਸਵੇਰੇ ਕੰਮ ਤੇ ਜਾਂਦਾ ਜੇ, ਡਰਾਈਵਰੀ ਕਰਦਾ ਏ। 4 ਵਜੇ ਜਾਂਦਾ ਘਰੋਂ। ਖੈਰ ਮੈਡਮਾਂ ਮੂਡਮਾਂ ਨੂੰ ਲਿਆਂਦਾ ਜੀ ਘਰਾਂ ਚੋਂ, ਦਫ਼ਤਰ 'ਚ ਬਿਠਾ ਛੱਡਦਾ ਉਹਨਾਂ ਨੂੰ, ਫਿਰ ਗੱਡੀ 'ਤੇ ਹੀ ਸੋ ਜਾਂਦਾ ਉਹ। ਬਾਅਦ 'ਚ 8 ਵਜੇ ਉੱਠਿਆ ਵਾ, ਉੱਠ ਕੇ ਬਸ ਮੂੰਹ ਹੀ ਧੋਣ ਲੱਗਾ ਏ ਤੇ ਬਾਹਰ ਮੁੰਡੇ ਕਹਿੰਦੇ ਆਏ ਤੇ ਗੋਲੀਆਂ ਮਾਰ ਗਏ।
ਕਿਹੜੇ ਮੁੰਡੇ ਆ, ਤੁਹਾਨੂੰ ਪਤਾ ਕੁਛ?
ਹਾਂਜੀ, ਮੁੰਡਾ ਜਾਣਦੇ ਆ ਜੀ ਉਹਨੂੰ।
ਕੀ ਨਾਮ ਉਹ ਮੁੰਡਿਆਂ ਦਾ ਤੇ ਕੋਈ ਦੁਸ਼ਮਣੀ ਸੀ?
ਪਤਾ ਨਹੀਂ, ਮੈਨੂੰ ਤੇ ਕੁਛ ਨਹੀਂ ਪਤਾ ਜੀ ਬਾਹਰ ਕੀ ਕੀ ਨਹੀਂ ਕਰਦੇ ਬੱਚੇ। ਮੁੰਡੇ ਦਾ ਨਾਂ ਸਾਰਥਿਕ ਆ, ਇੱਕ ਅਨਮੋਲ ਹੈਗਾ ਸੁੰਦਰ ਨਗਰ ਦਾ।
ਉਹਨਾਂ ਨੇ ਮਾਰੀ ਹੈ ਗੋਲੀ?
ਹਾਂਜੀ, ਇਹੋ ਹੀ ਦੱਸਿਆ ਮੇਰੇ ਬੇਟੇ ਨੇ ਵੀ ਹੁਣ।
ਤੁਹਾਡੇ ਬੇਟੇ ਨੂੰ ਗੋਲੀਆਂ ਵੱਜੀਆਂ, ਉਹਦੀ ਉਮਰ ਤੇ?
ਉਹਦਾ ਨਾਮ ਨੀਰਜ ਆ, ਉਮਰ 3 ਸਾਲ ਆ। 2 ਸਾਲ ਹੋ ਗਏ ਕੰਮ ਕਰਦੇ।
ਤੇ ਪੁਲਿਸ ਪ੍ਰਸ਼ਾਸਨ ਨਾਲ ਕੋਈ ਗੱਲ?
ਹਾਲੇ ਕੋਈ ਮੇਰੀ ਗੱਲ ਨਹੀਂ ਹੋਈ ਉਹਨਾਂ ਨਾਲ।
ਤੇ ਕੀ ਮੁੰਡੇ ਠੀਕ ਠਾਕ ਆ ਹੁਣ?
ਬੋਲਦਾ ਤਾਂ ਹੈਗਾ ਕਹਿੰਦੇ, ਮੈਨੂੰ ਜਾਣ ਨਹੀਂ ਦੇਣ ਦੇ ਅੰਦਰ।
ਕਿੰਨੀਆਂ ਗੋਲੀਆਂ ਵੱਜੀਆਂ?
ਕਹਿੰਦੇ ਚਾਰ ਲੱਗੀਆਂ।
ਉੱਥੇ ਇਸ ਮੌਕੇ ਡੀਸੀਪੀ ਹਰਜੀਤ ਸਿੰਘ ਧਾਲੀਵਾਲ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹ ਮੌਕੇ ਤੇ ਪੁੱਜੇ ਹਨ। ਉਹਨਾਂ ਨੂੰ ਸੂਚਨਾ ਮਿਲੀ ਹੈ ਕਿ ਨੀਰਜ ਕੁਮਾਰ, ਜੋ ਕਿ Ranjit Avenue Housing Board Company colony ਦੇ ਵਿੱਚ ਰਹਿਣ ਵਾਲਾ ਹੈ, ਉਸ ਦੇ ਉੱਪਰ ਕੁਝ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਅਤੇ ਇਸ ਮਾਮਲੇ ਦੇ ਵਿੱਚ ਹੁਣ ਉਹਨਾਂ ਦੇ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਮੁੰਡਾ ਨੀਰਜ ਆ ਇੱਥੇ ਹਾਊਸਿੰਗ ਬੋਰਡ ਦਾ। ਇਹ ਇੱਥੇ ਆਪਣਾ ਜੌਬ ਕਰਦਾ ਇੱਥੇ ਰਣਜੀਤ ਐਵਨਿਊ। ਸਵੇਰੇ 5 ਕੁ ਵਜੇ ਤੋਂ ਸਟਾਰਟ ਹੁੰਦੀ ਜੌਬ 2 ਵਜੇ ਤੱਕ, ਤੇ ਪ੍ਰਾਈਵੇਟ ਕੰਪਨੀ ਉਹਦੇ ਵਿੱਚ ਕਰਦਾ ਹੈ। ਤੇ ਬਾਹਰ ਕਿਤੇ ਗਿਆ ਸੀ ਸੜਕ ਤੇ, ਉਹ ਦੋ ਤਿੰਨ ਜਣੇ ਆਏ ਆ, ਉਹਨਾਂ ਨੇ ਫਾਇਰ ਕੀਤੀ। ਬਾਕੀ ਇਨਵੈਸਟੀਗੇਸ਼ਨ ਕਰਦੇ ਆ, ਮੌਕੇ ਤੇ ਆਏ ਆ।
ਕੋਈ ਸੀਸੀਟੀਵੀ ਫੁਟੇਜ ਆਈ ਹੈ ਸਰ?
ਹਾਂ, ਫੁਟੇਜ ਚੈੱਕ ਕਰ ਰਹੇ ਆ, ਲੱਗੀਆਂ ਟੀਮਾਂ ਸਾਡੀਆਂ।
ਸਰ, ਕੀ ਮਾਮਲਾ ਕੀ ਪਿਛਲੀ ਕੋਈ ਰੰਜਿਸ਼ ਰੁੰਜਿਸ਼ ਸੀਗੀ ਜਾਂ ਕਿਸ ਚੱਕਰ ਸੀਗਾ?
ਹੁਣ ਵੈਰੀਫਾਈ ਕਰਦੇ ਆ ਸਾਰਾ, ਜੋ ਵੀ ਰੰਜਿਸ਼ ਹੋਈ, ਜੋ ਵੀ ਸਟੇਟਮੈਂਟ ਕਰਾਉਣਗੇ ਜਿਨ੍ਹਾਂ ਦੇ ਬੰਦੇ ਨਾਂ ਬਾਈ ਨੇਮ, ਉਹ ਨਾਂ ਅਰੈਸਟ ਕਰਾਂਗੇ, ਬਾਕੀ ਵੈਰੀਫਾਈ ਕਰਾਂਗੇ ਸਾਰਾ ਕੀ ਹੈ।
ਕਿੰਨੀਆਂ ਕੁ ਗੋਲੀਆਂ ਵੱਜੀਆਂ ਤੇ ਕੀ ਹਾਲ ਆ ਮੁੰਡੇ ਦਾ?
ਠੀਕ ਹੈ, ਡਾਕਟਰ ਸਾਹਿਬ ਟ੍ਰੀਟਮੈਂਟ ਕਰ ਰਹੇ ਆ, ਠੀਕ ਹੈ।
ਤੇ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਜੀ ਬੰਦੇ ਫੜਾਂਗੇ ਸਾਰੇ, ਫੜ ਕੇ ਅੰਦਰ ਦਵਾਂਗੇ ਜਿਹੜੇ ਵੀ ਹੈਗੇ ਆ।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਦੀ ਰਿਪੋਰਟ।
ਪੁਲਿਸ।
ਠੀਕ ਹੈ।